ਇਹ ਬਦਲਾਵ ਆਇਆ that ease of doing business has been replaced by ease of doing crime. ਮੈਂ ease of doing crime ਕਿਉਂ ਕਹਿ ਰਿਹਾ ਕਿ ਸਭ ਤੋਂ ਸੇਫ ਥਾਵਾਂ ਤੇ ਬੈਠੇ ਹੈ ਜੇਲ੍ਹਾਂ 'ਚ, ਜਿੱਥੇ ਉਹਨਾਂ ਨੂੰ ਕੋਈ ਡਰ ਡੁੱਕਰ ਨਹੀਂ, ਬਾਹਰ ਕੋਈ ਰਾਈਵਲ ਗੈਂਗਸ ਦਾ, ਕੋਈ ਦੁਸ਼ਮਣੀਆਂ ਦਾ। ਸੇਫਟੀ ਸਰਕਾਰ ਪ੍ਰੋਵਾਈਡ ਕਰ ਰਹੀ ਹੈ, ਸੁਵਿਧਾ ਸਾਰੀ ਸਰਕਾਰ ਪ੍ਰੋਵਾਈਡ ਕਰ ਰਹੀ ਹੈ, ਤੇ ਉੱਥੋਂ ਬੈਠ ਕੇ ਆਪਦੀਆਂ ਉਹ ਜਿਹੜੇ ਕਾਲੇ ਧੰਦੇ ਆ ਉਹ ਚਲਾ ਰਹੇ ਆ। ਆਪਾਂ ਇਹ ਵੀ ਦੇਖਿਆ ਕਿ ਜੇਲ੍ਹਾਂ ਦੇ ਵਿੱਚ ਬੈਠ ਕੇ ਹਜ਼ਾਰਾਂ ਕਾਲਾਂ ਵੀ ਸਾਹਮਣੇ ਆਈਆਂ। ਫਿਰੋਜ਼ਪੁਰ ਜੇਲ੍ਹ ਦਾ ਇਨਸੀਡੈਂਟ ਵੀ ਆਇਆ ਸੀ, ਜਿਹਦੇ 'ਚ ਆਨਲਾਈਨ ਕਰੋੜਾਂ ਰੁਪਈਆ ਟਰਾਂਸਫਰ ਵੀ ਕੀਤਾ ਗਿਆ। ਤੇ ਅੱਜ ਵਿਰੋਧੀਆਂ ਤੇ ਇਹ ਇਲਜ਼ਾਮ ਲਾਉਣ ਵਾਲੇ ਜੀ ਕਿ ਇਹ ਗੈਂਗਸਟਰਾਂ ਨਾਲ ਇਹਨਾਂ ਦੀਆਂ ਕੋਈ ਸਾਂਝਾਂ ਹੈ, ਉਹਨਾਂ ਨੇ ਸ਼ਾਇਦ ਆਪਦੀ ਪੀੜ੍ਹੀ ਥੱਲੇ ਸੋਟਾ ਨਹੀਂ ਮਾਰਿਆ। ਇਹ ਕਿਉਂ ਕੀਤਾ ਜਾ ਰਿਹਾ? ਇਹਨਾਂ ਚੀਜ਼ਾਂ ਤੋਂ ਧਿਆਨ ਹਟਾਉਣ ਵਾਸਤੇ। ਅੱਜ ਪੰਜਾਬ ਦੇ ਵਿੱਚ ਤੁਸੀਂ ਵੇਖੋ, ਹਰ ਰੋਜ਼ ਦੀਆਂ ਵਾਰਦਾਤਾਂ ਹੋ ਰਹੀਆਂ। ਕੱਲ ਚਾਰ ਵਾਰਦਾਤਾਂ ਹੋਈਆਂ, ਚਾਹੇ ਅੰਮ੍ਰਿਤਸਰ ਬੱਸ ਸਟੈਂਡ ਤੇ ਕਤਲ ਹੋਇਆ, ਗੋਲੀਆਂ ਚੱਲੀਆਂ। ਛੇਹਰਟਾ 'ਚ ਇੱਕ ਪਰੋਲ ਤੇ ਬੰਦਾ ਆਇਆ ਹੋਇਆ ਸੀ, ਉਹਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਛੇਹਰਟਾ ਫਾਇਰਿੰਗ ਮਾਰਕੀਟ 'ਚ ਹੋਈ, ਉੱਥੇ ਇੱਕ ਬੰਦਾ ਕਤਲ ਕਰ ਦਿੱਤਾ ਗਿਆ। ਪਰਸੋਂ ਬੰਗਾ ਬੱਸ ਸਟੈਂਡ ਨੇੜੇ, ਜਿੱਥੇ ਜਮਾਂ ਨਾਲ ਪੁਲਿਸ ਦਾ ਥਾਣਾ ਵੀ ਹੈ, ਗੋਲੀਆਂ ਚੱਲੀਆਂ, 40 ਬੁਲਟ ਫਾਇਰ ਕੀਤੇ ਗਏ, ਅੰਧਾ ਧੁੰਦ ਗੋਲੀਆਂ ਚੱਲੀਆਂ, ਇੱਕ ਬੰਦਾ ਮਰ ਗਿਆ, ਚਾਰ ਇੰਜਰਡ ਹੋਏ। ਪਰਸੋਂ ਫਿਰੋਜ਼ਪੁਰ ਵਪਾਰੀ ਦਾ ਕਤਲ ਕੀਤਾ ਜਾਂਦਾ। ਐਵਰੀ ਸਿੰਗਲ ਡੇ ਪੰਜਾਬ ਦੇ ਵਿੱਚ ਗੈਂਗਸਟਰਸ ਵੱਲੋਂ ਕੋਈ ਨਾ ਕੋਈ ਵਾਰਦਾਤ ਕੀਤੀ ਜਾ ਰਹੀ ਹੈ। ਕੌਣ ਭੁੱਲਿਆ ਬਠਿੰਡੇ 'ਚ ਵਪਾਰ ਮੰਡਲ ਦੇ ਪ੍ਰਧਾਨ ਦਾ ਕਤਲ ਕੀਤਾ ਗਿਆ? ਕਿਹਨੇ ਉਹ ਵੀਡੀਓਜ਼ ਨਹੀਂ ਦੇਖੀਆਂ? ਅਬੋਹਰ ਦੇ ਵਿੱਚ ਐਡੇ ਵੱਡੇ ਵਪਾਰੀ ਦਾ ਕਤਲ ਕੀਤਾ ਗਿਆ, ਕਿਹਨੇ ਉਹ ਵੀਡੀਓਜ਼ ਨਹੀਂ ਦੇਖੀਆਂ? Instead of addressing these issues, ਸਰਕਾਰ ਧਿਆਨ ਕਿਸ ਤੇ ਹੈ? ਲੋਕਾਂ ਦਾ ਧਿਆਨ ਭਟਕਾਉਣ ਤੇ। ਪੁਲਿਸ ਕਿਸ ਵਾਸਤੇ ਵਰਤੀ ਜਾ ਰਹੀ ਹੈ? Instead of focusing on law and order duties, instead of focusing on tackling gangsterism and drugs, ਆਪਦੇ ਪੋਲੀਟੀਕਲ ਓਪੋਨੈਂਟਸ ਨੂੰ ਫਿਕਸ ਕਰਨ ਵਾਸਤੇ ਝੂਠੇ ਕੇਸਾਂ 'ਚ, ਪੰਜਾਬ ਦੇ ਲੋਕਾਂ ਨੂੰ ਦਬਾਉਣ ਵਾਸਤੇ ਪੰਜਾਬ ਪੁਲਿਸ ਦੀ ਵਰਤੋਂ ਕੀਤੀ ਜਾ ਰਹੀ ਹੈ। ਗੈਂਗਸਟਰਿਜ਼ਮ ਦੀ ਗੱਲ ਦੇਖੋ ਅੱਜ ਕੌਣ ਕਰ ਰਿਹਾ ਹੈ, ਜਾਂ ਵਿਰੋਧੀਆਂ ਤੇ ਇਹ ਤੋਹਮਤਾਂ ਦੇਖੋ ਕੌਣ ਲਾ ਰਿਹਾ ਅੱਜ। ਉਹ ਬੰਦੇ ਲਾ ਰਹੇ ਹੈ ਜਿਨ੍ਹਾਂ ਨੇ ਪੁਲਿਸ ਕਸਟਡੀ 'ਚ ਲਾਰੈਂਸ ਬਿਸ਼ਨੋਈ ਵਰਗਿਆਂ ਦੀਆਂ ਇੰਟਰਵਿਊਜ਼ ਕਰਾਈਆਂ ਤੇ ਫਿਰ ਉਹਦੇ ਤੇ ਪਰਦੇ ਪਾਉਣ ਦੀ ਕੋਸ਼ਿਸ਼ ਕੀਤੀ। ਹਾਈ ਕੋਰਟ ਦੀ ਕਮੇਟੀ ਬਣਾਉਣ ਤੋਂ ਬਾਅਦ ਗੱਲਾਂ ਫਿਰ ਸਾਹਮਣੇ ਆਈਆਂ। ਉਹ ਬੰਦੇ ਗੱਲ ਕਰ ਰਹੇ ਹੈ ਜਿਨ੍ਹਾਂ ਦੀਆਂ ਜੇਲ੍ਹਾਂ ਚੋਂ ਐਕਸਟੋਰਸ਼ਨਸ ਦੀਆਂ ਕਾਲਸ ਹੋ ਰਹੀਆਂ, ਉਹ ਬੰਦੇ ਗੱਲ ਕਰਦੇ ਆ ਜਿਨ੍ਹਾਂ ਦੀ ਕਸਟਡੀ ਚੋਂ ਲਾਰੈਂਸ ਬਿਸ਼ਨੋਈ ਵਰਗਿਆਂ ਦੇ ਕਾਤਲ ਮਾਨਸਾ ਦੀ ਸੀਆਈਏ ਕਸਟਡੀ ਚੋਂ ਦੀਪਕ ਟੀਨੂ ਭੱਜਿਆ। ਕੋਈ ਭੁੱਲਿਆ ਉਸ ਗੱਲ ਨੂੰ? ਪੰਜਾਬ ਪੁਲਿਸ ਕਿਸ ਹੱਦ ਤੱਕ ਫੈਸਿਲਿਟੇਟ ਕਰ ਰਹੀ ਸੀ, ਸਹੇਲੀਆਂ ਨੂੰ ਮਿਲਾਉਣ ਤੱਕ ਲੈ ਕੇ ਜਾਂਦੇ ਆ ਗੈਂਗਸਟਰਸ ਨੂੰ। ਜਿਨ੍ਹਾਂ ਲੋਕਾਂ ਦੀਆਂ ਐਡਮਿਨਿਸਟ੍ਰੇਸ਼ਨ ਥੱਲੇ ਜੇਲ੍ਹਾਂ 'ਚ ਬਹਿ ਕੇ ਕਤਲ ਪਲਾਨ ਕੀਤੇ ਜਾਣ, ਸਿੱਧੂ ਮੂਸੇਵਾਲੇ ਵਰਗਿਆਂ ਦਾ ਕਤਲ ਪਲਾਨ ਹੋਇਆ ਆਮ ਆਦਮੀ ਪਾਰਟੀ ਦੀ ਜੇਲ੍ਹ 'ਚੋਂ, ਜਿਹੜੀ ਜੇਲ੍ਹ ਆਮ ਆਦਮੀ ਪਾਰਟੀ ਦੇ ਸ਼ਾਸਨ ਥੱਲੇ ਸੀ। ਅੱਜ ਉਹ ਬੰਦੇ ਲੋਕਾਂ ਤੇ ਟਿੱਪਣੀਆਂ ਕਰਨ, ਵਿਰੋਧੀਆਂ ਤੇ ਟਿੱਪਣੀਆਂ ਕਰਨ, ਇਹ ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ। ਇਹ ਹਾਲਾਤ ਇੰਨੇ ਪੈਨਿਕ ਕਿਉਂ ਹੋਇਆ ਇਹਨਾਂ ਨੂੰ? ਇਲੈਕਸ਼ਨ ਲੜ ਕੇ ਹਟੇ ਆ ਹੁਣੇ ਆਪਾਂ ਤਰਨ ਤਾਰਨ ਦਾ। ਸਾਰਾ ਸਰਕਾਰੀ ਤੰਤਰ ਵਰਤਣ ਦੇ ਬਾਵਜੂਦ, ਹਰ ਤਰ੍ਹਾਂ ਦੇ ਨਿਰਮੂਲ ਸਮਝੌਤੇ ਕਰਨ ਦੇ ਬਾਵਜੂਦ ਹਾਲਾਤ ਕੀ ਬਣੇ? ਆਮ ਆਦਮੀ ਪਾਰਟੀ ਹਾਰੀ, ਪੰਜਾਬ ਪੁਲਿਸ ਜਿੱਤੀ ਤੇ ਨੈਤਿਕ ਜਿੱਤ ਹੋਈ ਸ਼੍ਰੋਮਣੀ ਅਕਾਲੀ ਦਲ ਦੀ। ਇਲੈਕਸ਼ਨ ਦੇ ਰਿਜ਼ਲਟ ਆਉਣ ਤੋਂ ਬਾਅਦ ਵੀ, ਜਿਵੇਂ ਅਰਥਕੁਏਕ ਤੋਂ ਬਾਅਦ ਆਫਟਰ ਸ਼ੌਕਸ ਆਉਂਦੇ ਆ ਨਾ, ਆਫਟਰ ਸ਼ੌਕਸ ਹਜੇ ਵੀ ਆਮ ਆਦਮੀ ਪਾਰਟੀ ਫੀਲ ਕਰ ਰਹੀ ਹੈ। ਲੋਕਾਂ ਦੇ ਵਿੱਚ ਚਰਚਾ, ਪੰਜਾਬ ਦਾ ਬੱਚਾ ਬੱਚਾ ਇਸ ਗੱਲ ਦੀ ਚਰਚਾ ਕਰ ਰਿਹਾ ਹੈ ਕਿ ਕਿਵੇਂ ਸਾਮ ਦਾਮ ਦੰਡ ਭੇਦ, ਸਿਸੋਦੀਆ ਸਾਹਿਬ ਵਾਲਾ ਸਾਮ ਦਾਮ ਦੰਡ ਭੇਦ ਵਰਤਣ ਦੇ ਬਾਵਜੂਦ ਸਰਕਾਰ ਦੀ ਹਾਰ ਹੋਈ ਹੈ ਇਸ ਇਲੈਕਸ਼ਨ 'ਚ। ਉਹ ਇੱਕ ਮੈਨੂੰ ਕਿਸੇ ਦਾ ਮੈਂ ਸ਼ੇਰ ਪੜ੍ਹ ਰਿਹਾ ਸੀ, "इतना भी गुमान ना कर अपनी जीत का ऐ बेखबर, ਤੇ शहर में तेरी जीत से ज्यादा चर्चा मेरी हार के हैं।" ਤਕਲੀਫ ਇਸ ਗੱਲ ਦੀ ਹੈ ਕਿ ਅੱਜ ਸਾਰਾ ਪੰਜਾਬ ਇਹ ਗੱਲ ਕਰ ਰਿਹਾ ਹੈ ਕਿ ਕਿਵੇਂ ਸਾਰੇ ਰਲ ਕੇ, ਕੌਣ ਭੁੱਲਿਆ ਜੀ ਕਿ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਸਮਝੌਤਾ ਸੀ ਇਸ ਇਲੈਕਸ਼ਨ 'ਚ? ਕਿਹਨੂੰ ਨਹੀਂ ਪਤਾ ਇਸ ਗੱਲ ਦਾ? ਤੁਸੀਂ ਇਹ ਦੇਖੋ, ਪਰਚੇ ਕਿਵੇਂ ਰਜਿਸਟਰ ਹੋਏ ਤਰਨਤਾਰਨ ਦੇ ਵਿੱਚ। ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰੀ ਆਜ਼ਾਦੀ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਵੱਲੋਂ ਇੱਕ ਐਸਐਸਪੀ ਰੈਂਕ ਦਾ ਅਫਸਰ ਸਸਪੈਂਡ ਕੀਤਾ ਗਿਆ। ਛੋਟੀ ਗੱਲ ਨਹੀਂ ਹੈ। ਪਰਚੇ ਰਜਿਸਟਰ ਹੋਏ, ਇਲੀਗਲ ਅਰੈਸਟਸ ਕੀਤੀਆਂ, ਇੰਟੀਮੀਡੇਸ਼ਨ ਪੁਲਿਸ ਵੱਲੋਂ ਅਕਾਲੀ ਦਲ ਦੇ ਵਰਕਰਾਂ ਦੀ ਕੀਤੀ ਜਾ ਰਹੀ ਸੀ। ਇਸ ਕਰਕੇ ਓਰੀਸਾ ਕਾਡਰ ਦੀ ਆਈਪੀਐਸ ਆਫੀਸਰ ਦੀ ਰਿਪੋਰਟ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਐਕਸ਼ਨ ਲਿਆ। ਮੈਂ ਇਹ ਪੁੱਛਣਾ ਚਾਹੁੰਦਾ ਕਿ ਕੀ ਇਲੈਕਸ਼ਨ ਦੌਰਾਨ ਇੱਕ ਵੀ ਕਾਂਗਰਸੀ ਤੇ ਪਰਚਾ ਹੋਇਆ?
ਇੱਕ ਵੀ ਭਾਜਪਾ ਦੇ ਵਰਕਰ ਤੇ ਪਰਚਾ ਹੋਇਆ? ਇੱਕ ਵੀ ਵਾਰਸ ਪੰਜਾਬ ਦਾ, ਜਿਹੜੇ ਆਪਦੇ ਆਪ ਨੂੰ ਕਹਿੰਦੇ ਤਾਂ ਪੰਥਕ ਹੈ, ਪਰ ਡੋਰਾਂ ਕਿਹਦੇ ਹੱਥ 'ਚ ਹੈ ਸਭ ਨੂੰ ਪਤਾ। ਉਹ ਤਾਂ ਮਨਦੀਪ ਦੀ ਗੱਲ ਤੋਂ ਹੀ ਸਾਹਮਣੇ ਆ ਗਿਆ ਸੀ ਕਿ ਜੇ ਮੈਂ ਨਾ ਖੜਦਾ ਤਾਂ ਅਕਾਲੀ ਦਲ ਜਿੱਤ ਜਾਂਦਾ, ਮੇਰੇ ਕੋਲੇ ਉਹਦੀ ਸਟੇਟਮੈਂਟ ਹੈ। ਤੇ ਭਲਿਆ ਮਾਨਸਾ, ਤੈਨੂੰ ਖੜਾਇਆ ਹੀ ਤਾਂ ਸੀ ਅਕਾਲੀ ਦਲ ਨੂੰ ਹਰਾਉਣ ਵਾਸਤੇ, ਤੂੰ ਕਿਵੇਂ ਨਾ ਖੜਦਾ? ਤੁਹਾਡੀਆਂ ਡੋਰਾਂ ਕਿਹਦੇ ਹੱਥ 'ਚ ਹੈ ਚ ਪੰਜਾਬ ਨੂੰ ਇਹ ਗੱਲ ਵੀ ਪਤਾ ਹੈ। ਕਿਸੇ ਹੋਰ ਪਾਰਟੀ ਦੇ ਵਰਕਰ ਤੇ ਇੱਕ ਵੀ FIR ਨਹੀਂ ਹੋਈ, ਟਾਰਗੇਟ ਹੋਏ ਅਕਾਲੀ ਦਲ ਦੇ ਵਰਕਰ। ਸਾਰੇ ਜਣਿਆਂ ਨੇ ਰਲ ਕੇ ਅਕਾਲੀ ਦਲ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ, ਬਟ ਪੰਜਾਬ ਦੇ ਲੋਕ ਅੱਜ ਇਸ ਗੱਲ ਨੂੰ ਹਰ ਬੱਚਾ ਗੱਲ ਕਰ ਰਿਹਾ ਕਿ ਬੜੀ ਵੱਡੀ ਇਹ ਨੈਤਿਕ ਜਿੱਤ ਹੋਈ ਹੈ। ਮੈਂ ਪੁੱਛਣਾ ਚਾਹਣਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿ ਤੁਸੀਂ ਰਾਜਾ ਵੜਿੰਗ ਸਾਹਿਬ ਤੇ SC act ਦਾ ਪਰਚਾ ਹੋਇਆ ਹੁਣੇ, ਅਰੈਸਟ ਕਿਉਂ ਨਹੀਂ ਕੀਤਾ ਅਜੇ ਤੱਕ? ਸਾਡੇ ਵਰਕਰਾਂ ਦੇ ਤਾਂ ਘਰਾਂ ਚੋਂ ਤੁਸੀਂ ਬੰਦੇ, ਬੀਬੀਆਂ ਸਭ ਭਜਾਤੇ, ਡੰਗਰ ਪਸ਼ੂ ਕੱਲੇ ਰਹਿ ਗਏ ਘਰੇ, ਜਿੱਥੇ ਕੋਈ ਉਹਨਾਂ ਨੂੰ ਚਾਰਾ ਪਾਉਣ ਵਾਲਾ ਵੀ ਹੈ ਨਹੀਂ। ਸਾਡੇ ਵਰਕਰ ਜਾ ਕੇ ਉੱਥੇ ਸਾਂਭ ਸੰਭਾਲ ਕਰ ਰਹੇ ਹੈ। ਸਾਡੇ ਵਰਕਰਾਂ ਤੇ ਤਾਂ ਇੰਨਾ ਤਸ਼ੱਦਦ। 2 ਦਿਨ ਪਹਿਲਾਂ ਪ੍ਰਧਾਨ ਸਾਹਿਬ ਤਰਨਤਾਰਨ ਹਲਕੇ 'ਚ ਸਾਰੇ ਵਰਕਰਾਂ ਦੇ ਘਰ ਜਾ ਕੇ ਆਏ ਆ ਜਿਨ੍ਹਾਂ ਤੇ ਪਰਚੇ ਹੋਏ, ਤੇ ਉਹ ਕਹਾਣੀਆਂ ਜੇ ਤੁਸੀਂ ਸ਼ਾਇਦ ਉਹ ਵੀਡੀਓਜ਼ ਦੇਖੀਆਂ ਹੋਣੀਆਂ, ਸੁਣਨ ਵਾਲੀਆਂ ਸੀ। ਕੋਈ ਬੀਬੀ ਕਹਿੰਦੀ ਹੈ ਜੀ ਕਿ ਮੇਰੀ ਚੁੰਨੀ ਤੱਕ ਲਾਹ ਦਿੱਤੀ ਗਈ, ਮੈਨੂੰ ਧੱਕੇ ਮਾਰੇ ਗਏ। ਇਸ ਹੱਦ ਤੱਕ ਪੰਜਾਬ ਪੁਲਿਸ ਜਾ ਰਹੀ ਹੈ, ਬੀਬੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ। ਤੇ ਉੱਥੇ ਕਾਂਗਰਸ ਦੇ ਪ੍ਰਧਾਨ ਤੇ SC act ਦਾ ਪਰਚਾ ਦਰਜ ਹੋਇਆ, ਜਿਹੜੀਆਂ ਉਹਨੇ ਟਿੱਪਣੀਆਂ ਕੀਤੀਆਂ ਸਾਡੇ ਦਲਿਤ ਭਾਈਚਾਰੇ ਦੇ ਖਿਲਾਫ, ਜਿੱਥੇ ਗੁਰੂ ਸਾਹਿਬ ਨੇ ਗੱਲ ਕੀਤੀ ਸੀ ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ ਦੀ, ਉਹ ਟਿੱਪਣੀਆਂ ਜਿਹੜੀਆਂ ਉਹਨੇ ਭੱਦੀਆਂ ਕੀਤੀਆਂ, ਉਹਨਾਂ ਦੇ ਖਿਲਾਫ ਪਰਚਾ ਦਰਜ ਹੋਇਆ, ਹਜੇ ਤੱਕ ਅਰੈਸਟ ਕਿਉਂ ਨਹੀਂ ਕੀਤਾ? ਮੁੱਖ ਮੰਤਰੀ ਸਾਹਿਬ ਆਂਦੇ ਸੀ ਵਿਧਾਨ ਸਭਾ ਦੀ ਫਲੋਰ ਤੇ ਖੜ ਕੇ ਕਿ ਰਾਜੇ ਵੜਿੰਗ ਦੀਆਂ ਬੱਸਾਂ ਦੀ ਬਾਡੀ 'ਚ ਜਿਹੜੇ ਘਪਲੇ ਹੋਏ ਐ, ਐਜ਼ ਟਰਾਂਸਪੋਰਟ ਮਿਨਿਸਟਰ ਮੇਰੇ ਕੋਲੇ ਫਾਈਲਾਂ ਪਈਆਂ, ਤੇ ਹਜੇ ਤੱਕ ਉਹਦੇ ਤੇ ਐਕਸ਼ਨ ਕਿਉਂ ਨਹੀਂ ਲਿੱਤਾ ਗਿਆ? ਮੈਂ ਤਾਂ ਇਹਨਾਂ ਦੇ MLA ਸਾਹਿਬ ਨੇ ਗਿੱਦੜਬਾਹੇ ਤੋਂ ਡਿੰਪੀ ਜੀ, ਉਹ ਕਹਿੰਦੇ ਸੀ, ਮੈਂ ਉਹਨਾਂ ਦੀ ਇੰਟਰਵਿਊ ਵੇਖੀ ਹੈ ਕਿ ਹਫਤੇ ਦੇ ਵਿੱਚ ਵਿੱਚ ਐਕਸ਼ਨ ਕਰਾਉਂਗਾ, ਮੇਰੇ ਕੋਲੇ ਸਾਰੇ ਕਾਗਜ਼ ਹੈ। ਅਕਾਲੀ ਦਲ ਚ ਹੁੰਦੇ ਸੀ, ਮੈਨੂੰ ਵੀ ਕਾਗਜ਼ ਦਿੱਤੇ ਸੀ ਉਹਨਾਂ ਨੇ, ਮੈਂ ਵੇਖੇ ਸਾਰੇ ਕਾਗਜ਼ ਆ ਉਹਨਾਂ ਕੋਲੇ, ਤੇ ਫਿਰ ਕਿਉਂ ਨਹੀਂ ਹਜੇ ਤੱਕ ਐਕਸ਼ਨ ਕਰਾਇਆ ਰਾਜੇ ਵੜਿੰਗ ਤੇ? ਚੰਨੀ ਦੇ ਖਿਲਾਫ ਬੰਦੇ ਨੂੰ ਬਿਠਾ ਕੇ ਪ੍ਰੈਸ ਕਾਨਫਰੰਸ ਕੀਤੀ ਸੀ ਮੁੱਖ ਮੰਤਰੀ ਨੇ ਕਿ ਆਹ ਬੰਦੇ ਤੋਂ 2 ਕਰੋੜ ਰੁਪਈਆ ਲਿੱਤਾ ਗਿਆ ਜੀ ਰਿਸ਼ਵਤ, ਫਿਰ ਚੰਨੀ ਸਾਹਿਬ ਤੇ ਕਿਉਂ ਨਹੀਂ ਐਕਸ਼ਨ ਹੋਇਆ? ਉਹ ਤਾਂ ਸਿਸੋਦੀਆ ਸਾਹਿਬ ਨਾਲ ਬਹਿ ਕੇ ਘਿਓ ਖਿਚੜੀ ਹੋਏ ਵੇ ਸੀ, ਸਭ ਨੇ ਉਹ ਵੀਡੀਓ ਦੇਖੀ ਹੈ ਇਲੈਕਸ਼ਨ ਦੇ ਦੌਰਾਨ। ਸੁੱਖੀ ਰੰਧਾਵਾ ਸਾਹਿਬ ਤੇ ਵੀ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ, ਵਿਧਾਨ ਸਭਾ 'ਚ ਕਹੀਆਂ ਇਹ ਗੱਲਾਂ, ਕਿ ਅੰਸਾਰੀ ਨੂੰ ਪ੍ਰੋਟੈਕਟ ਕਰਨ ਵਾਸਤੇ ਸਟੇਟ ਦੇ ਰਿਸੋਰਸਸ ਸੁੱਖੀ ਰੰਧਾਵਾ ਨੇ ਯੂਜ਼ ਕਰਾਏ ਆ, ਰਿਕਵਰੀ ਕਰਾਂਗੇ, ਪਰਚਾ ਦੇਵਾਂਗੇ। ਫਿਰ ਕਿਉਂ ਨਹੀਂ ਐਕਸ਼ਨ ਹੋਇਆ ਹੁਣ ਤੱਕ? ਇਹ ਸਭ ਜਿਹੜੇ ਰਲੇ ਮਿਲੇ ਐ, ਇਹ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਐ ਇਸ ਗੱਲ ਨੂੰ। ਪੰਜਾਬ ਦੇ ਲੋਕ ਇਹਨਾਂ ਗੱਲਾਂ ਤੋਂ ਭੁੱਲੇ ਨਹੀਂ ਐ। ਹਾਲਾਤ ਇੱਥੋਂ ਤੱਕ ਵਿਗੜ ਗਏ ਐ, ਵਿਗੜਨੇ ਸੀ ਵੈਸੇ ਤਾਂ ਇਹ। ਜਿਸ ਤਰ੍ਹਾਂ ਦਾ ਮੈਂ ਇੱਥੇ ਉਹ ਬਾਜਵਾ ਸਾਹਿਬ ਨੇ ਲਫ਼ਜ਼ ਵਰਤਿਆ ਸੀ ਨਾ, ਮਟੀਰੀਅਲ ਆ ਗਿਆ ਜਿਹੜਾ, ਇਹ ਹਾਲਾਤ ਵਿਗੜਨੇ ਸੀ। ਆਮ ਆਦਮੀ ਪਾਰਟੀ ਜਿਹਦੇ ਖੁਦ ਦੇ ਐਮਐਲਏ ਐਕਸਟੋਰਸ਼ਨ ਦੇ ਵਿੱਚ, ਜਿਹਦੇ ਖੁਦ ਦੇ ਐਮਐਲਏ ਫਿਰੌਤੀਆਂ ਦੇ ਵਿੱਚ ਅਰੈਸਟ ਹੋਏ ਵੇ ਹੋਣ, ਉਹਨਾਂ ਤੋਂ ਤੁਸੀਂ ਕੀ ਆਸ ਰੱਖਦੇ ਹੋ? ਇਹਨਾਂ ਦਾ ਐਮਐਲਏ ਹੈ ਨਰੇਸ਼ ਬਲਿਆਨ, ਵੀਡੀਓ ਵੀ ਬੜੀ ਵਾਇਰਲ ਹੋਈ ਸੀ ਉੱਤਮ ਨਗਰ ਤੋਂ। ਕਪਿਲ ਸਾਂਗਵਾਨ ਕੋਈ ਗੈਂਗਸਟਰ ਹੈ ਬਾਹਰ ਬੈਠਾ, ਉਹਦੇ ਨਾਲ ਇਹਦੀ ਆਡੀਓ ਸੀ ਕਿ ਫਲਾਣੇ ਬਿਲਡਰ ਤੋਂ 1 ਕਰੋੜ ਰੁਪਈਆ ਐਕਸਟੋਰਸ਼ਨ ਲੈਣੀ ਹੈ, ਮਕੋਕਾ ਚ ਅੰਦਰ ਹੋਇਆ ਹੋਇਆ ਸੀ। ਅਮਾਨਤੁੱਲਾ ਖਾਨ ਇਹਨਾਂ ਦਾ ਐਮਐਲਏ ਹੈ ਓਖਲਾ ਤੋਂ, ਡੈਰੀ ਫੜੀ ਗਈ ਸੀ ਉਹ ਤੋਂ, ਲਾਲ ਡੈਰੀ, ਜਿਹਦੇ 'ਚ ਉਹਦੇ ਅੰਡਰਵਰਲਡ ਨਾਲ ਲਿੰਕ ਤੇ ਮਨੀ ਲਾਂਡਰਿੰਗ ਦੀਆਂ ਸਕੀਮਾਂ ਸਾਰੀਆਂ, ਕਿ ਪੈਸਾ ਉਗਰਾਹ ਕੇ ਤੇ ਭੇਜਣਾ ਕਿਵੇਂ ਬਾਹਰ, ਉਹ ਵੀ ਅਰੈਸਟ ਹੋਇਆ ਪਿਆ। ਗੁਲਾਬ ਸਿੰਘ ਯਾਦਵ ਐਮਐਲਏ ਦਿੱਲੀ ਤੋਂ, ਗੁਜਰਾਤ ਦਾ ਇੰਚਾਰਜ ਵੀ ਇਹਨਾਂ ਦਾ, ਸੀਨੀਅਰ ਲੀਡਰ ਹੈ, ਉਹ ਵੀ ਐਕਸਟੋਰਸ਼ਨ ਦੇ ਪਰਚੇ 'ਚ ਅਰੈਸਟ ਹੋਇਆ ਹੋਇਆ। ਸੋ ਜਦੋਂ ਇਸ ਤਰ੍ਹਾਂ ਦਾ ਮਟੀਰੀਅਲ ਆ ਜੇ, ਮੈਂ ਫਿਰ ਮਟੀਰੀਅਲ ਹੀ ਕਹੂੰਗਾ, ਕੀ ਆਸ ਰੱਖਦੇ ਹੋ ਤੁਸੀਂ ਕਿ ਪੰਜਾਬ ਸੇਫ ਰਹਿ ਜਾਊਗਾ? ਕਿੱਥੇ ਇਹਨਾਂ ਦੇ ਐਮਐਲਏ ਬੇਅਦਬੀਆਂ ਦੇ ਮਸਲਿਆਂ ਦੇ ਵਿੱਚ ਵੀ ਸਜ਼ਾ ਹੋਈ ਕੋਰਟਾਂ ਵੱਲੋਂ, ਕੀ ਆਪਾਂ ਸੋਚਦੇ ਹਾਂ ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਰਹਿ ਜਾਊਗੀ? ਸੋ ਜੋ ਹਾਲਾਤ ਪੰਜਾਬ 'ਚ ਬਣੇ ਆ ਨਾ ਹੁਣ, ਜਿਵੇਂ ਆਪਾਂ ਕਹੀਏ ਪੈਡਿੰਗ ਦਾ ਬਾਲ, ਪੈਡ ਨਾ ਕਰੋ ਮੁੱਖ ਮੰਤਰੀ ਸਾਹਿਬ, ਇਹਨਾਂ ਗੱਲਾਂ ਦਾ ਤੁਹਾਨੂੰ ਜਵਾਬ ਦੇਣਾ ਪੈਣਾ। You are responsible. ਅੱਜ ਜਿਹਦੀ ਤੁਸੀਂ ਗੱਲ ਕਰ ਰਹੇ ਹੋ ਕਿ ਸਾਡਾ ਐਮਐਲਏ ਬੜਾ ਸਤਿਕਾਰਯੋਗ ਬਣਿਆ ਹੈ, ਤੇ 2022 ਚ ਤਾਂ ਤੁਸੀਂ ਇਹ ਕਹਿੰਦੇ ਸੀ ਕਿ ਇਹ ਡਰੱਗ ਟ੍ਰੈਫਿਕਿੰਗ ਦੇ ਵਿੱਚ ਇਨਵੋਲਵਡ ਹੈ ਤੇ ਪਰਚਾ ਹੋਣਾ ਚਾਹੀਦਾ, ਇਹਨੂੰ ਵੋਟਾਂ ਨਾ ਪਾਓ, ਤੇ ਫਿਰ ਤੁਸੀਂ ਉਹਨੂੰ ਨਾਲ ਖੜਾ ਕਰਕੇ ਤੇ ਆਪਦੇ ਪਹਿਲਾਂ ਜੀਪ ਦੇ ਬਾਹਰ ਲਮਕਾ ਕੇ ਤੇ ਮੁੜ ਕੇ ਨਾਲ ਚੜਾ ਕੇ ਜਦੋਂ ਰੌਲਾ ਲੋਕਾਂ 'ਚ ਰੌਲਾ ਪਿਆ ਤੇ ਤੁਸੀਂ ਉਹਦੇ ਵਾਸਤੇ ਵੋਟਾਂ ਮੰਗ ਰਹੇ ਸੀ। ਕੀ ਇਹ ਕਨਵੀਨੀਅੰਸ ਬੇਸਡ ਹੋ ਗਈਆਂ ਚੀਜ਼ਾਂ ਇਹ ਸਾਰੀਆਂ? ਸੋ ਮੈਂ ਇਹੀ ਬੇਨਤੀ ਕਰਦਾ ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਤੱਕ ਇੱਕ ਗੱਲ ਜਾਣੀ ਬੜੀ ਜ਼ਰੂਰੀ ਹੈ ਕਿ ਜਿਹੜਾ ਹਾਲਾਤ ਪੰਜਾਬ ਦੇ ਦਿਨ ਬ ਦਿਨ ਵਿਗੜ ਰਹੇ ਹੈ, ਉਹ ਨੈਚੁਰਲੀ ਸਲਿੱਪ ਨਹੀਂ ਕਰ ਰਹੀ ਸਟੇਟ। ਇਹ ਸਟੇਟ ਜਿਹੜੀ ਹੈ, ਅੱਜ ਬੜੀ ਕਲੈਰਿਟੀ ਹੈ ਮੈਨੂੰ ਇਸ ਇਸ਼ੂ ਤੇ ਕਿ ਆਮ ਆਦਮੀ ਪਾਰਟੀ ਦੀ ਪੇਟਰਨੇਜ ਕਰਕੇ, ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਜਿਹੜੀ ਗੈਂਗਸਟਰਾਂ ਨੂੰ ਸਰਪ੍ਰਸਤੀ ਹੈ, ਮਾੜੇ ਐਲੀਮੈਂਟਸ ਨੂੰ ਸਰਪ੍ਰਸਤੀ ਹੈ, ਉਸ ਕਰਕੇ ਇਹ ਹਾਲਾਤ ਬਣੇ ਹੈ।